ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਉੱਤੇ। ਪੰਜਾਬ ਦੇ ਪ੍ਰਸਿੱਧ ਬੋਡੀ ਬਿਲਡਰ ਅਤੇ ਪੰਜਾਬੀ ਅਦਾਕਾਰ varinder singh ghuman ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਬੋਡੀ ਬਿਲਡਿੰਗ ਦੇ ਖੇਤਰ ਵਿੱਚ varinder ghuman ਦਾ ਨਾਮ ਬਹੁਤ ਵੱਡਾ ਸੀ। ਅੱਜ ਦੇ ਨੌਜਵਾਨ ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਸਨ ਅਤੇ ਉਹਨਾਂ ਵਰਗਾ ਸਰੀਰ ਬਣਾਉਣ ਦੀ ਇੱਛਾ ਰੱਖਦੇ ਹਨ। ਉਹਨਾਂ ਨੇ ਬੋਡੀ ਬਿਲਡਿੰਗ ਵਿੱਚ ਕਈ ਤਗਮੇ ਜਿੱਤੇ ਅਤੇ ਨਾਲ ਹੀ ਹਿੰਦੀ ਅਤੇ ਪੰਜਾਬੀ ਫਿਲਮਾਂ ਵਿੱਚ ਅਦਾਕਾਰੀ ਕੀਤੀ। ਉਹ ਕਈ ਪੰਜਾਬੀ ਗੀਤਾਂ ਵਿੱਚ ਮਾਡਲਿੰਗ ਵੀ ਕਰਦੇ ਰਹੇ। ਬਹੁਤ ਦੁੱਖ ਨਾਲ ਦੱਸਣਾ ਪੈ ਰਿਹਾ ਹੈ ਕਿ ਹੁਣ ਸਾਡੇ ਵਿਚਕਾਰ ਨਹੀਂ ਹਨ। ਇਸ ਵੀਡੀਓ ਵਿੱਚ ਅਸੀਂ varinder ghuman ਦੇ ਪਰਿਵਾਰਕ ਜੀਵਨ, ਉਹਨਾਂ ਦੇ ਪਿਛੋਕੜ ਬਾਰੇ ਗੱਲ ਕਰਾਂਗੇ। ਉਹਨਾਂ ਨੇ ਬੋਡੀ ਬਿਲਡਿੰਗ ਦੇ ਸਫ਼ਰ ਦੀ ਸ਼ੁਰੂਆਤ ਕਿਵੇਂ ਕੀਤੀ ਅਤੇ ਫਿਰ ਫਿਲਮਾਂ ਵਿੱਚ ਕਿਵੇਂ ਆਏ, ਉਹ ਕਿਸ ਤਰ੍ਹਾਂ ਦੀ ਖੁਰਾਕ ਲੈਂਦੇ ਸਨ, ਉਹਨਾਂ ਦੀ ਉਮਰ, ਕੱਦ ਅਤੇ ਵਜ਼ਨ ਕਿੰਨਾ ਸੀ ਅਤੇ ਉਹਨਾਂ ਦੀ ਮੌਤ ਦਾ ਅਸਲ ਕਾਰਨ ਕੀ ਰਿਹਾ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਤੁਹਾਡੇ ਲਈ ਇਸ ਵੀਡੀਓ ਰਾਹੀਂ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ varinder ghuman ਦਾ ਜਨਮ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਤਲਵੰਡੀ ਵਿੱਚ ਹੋਇਆ ਸੀ। ਸਾਲ 1984 ਦੇ ਦੌਰ ਵਿੱਚ ਜਦੋਂ ਪੰਜਾਬ ਵਿੱਚ ਮੁਸ਼ਕਲ ਸਮਾਂ ਚੱਲ ਰਿਹਾ ਸੀ ਤਾਂ ਉਹਨਾਂ ਦਾ ਪਰਿਵਾਰ ਜਲੰਧਰ ਆ ਕੇ ਵਸ ਗਿਆ। varinder ghuman ਦੀ ਜਨਮ ਮਿਤੀ 28 ਦਸੰਬਰ 1983 ਸੀ ਅਤੇ 9 ਅਕਤੂਬਰ 2025 ਨੂੰ 42 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ। ਉਹਨਾਂ ਦੇ ਸਰੀਰ ਦੀ ਲੰਬਾਈ ਲਗਭਗ 7 ਫੁੱਟ ਦੇ ਕਰੀਬ ਸੀ ਅਤੇ ਉਹਨਾਂ ਦਾ ਭਾਰ ਤਕਰੀਬਨ 1 ਕੁਇੰਟਲ 30 ਕਿਲੋ ਦੇ ਆਸ-ਪਾਸ ਸੀ। ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੇ ਪਿਤਾ ਜੀ, ਪਤਨੀ ਅਤੇ ਬੱਚੇ ਸ਼ਾਮਲ ਹਨ। ਉਹਨਾਂ ਦੇ ਪਿਤਾ ਜੀ ਦਾ ਨਾਂ ਸਰਦਾਰ ਭੁਪਿੰਦਰ ਸਿੰਘ ਹੈ, ਜੋ ਕਿ ਪੰਜਾਬ ਪੁਲਿਸ ਵਿੱਚ AASI ਦੀ ਨੌਕਰੀ ਤੇ ਸੇਵਾ ਮੁਕਤ ਹੋ ਚੁੱਕੇ ਹਨ। ਉਹਨਾਂ ਦੀ ਮਾਤਾ ਜੀ ਹਰਭਜਨ ਕੌਰ ਦੀ ਮੌਤ 11 ਅਗਸਤ 2009 ਨੂੰ ਹੋ ਗਈ ਸੀ। ਉਹਨਾਂ ਦਾ ਇੱਕ ਛੋਟਾ ਭਰਾ ਭਗਵੰਤ ਸਿੰਘ ਘੁੰਮਣ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਾ ਹੈ। varinder ghuman ਦੇ ਦੋ ਪੁੱਤਰ ਅਤੇ ਦੋ ਬੇਟੀਆਂ ਹਨ। ਪੁੱਤਰਾਂ ਦੇ ਨਾਂ ਗੁਰਤੇਜ ਵੀਰ ਸਿੰਘ ਘੁੰਮਣ ਅਤੇ ਭਗਵੰਤ ਸਿੰਘ ਘੁੰਮਣ ਹਨ, ਜਦੋਂ ਕਿ ਬੇਟੀਆਂ ਦੇ ਨਾਂ ਗੇਵੀ ਘੁੰਮਣ ਅਤੇ ਏਕਮਜੋਤ ਘੁੰਮਣ ਹਨ। ਜੇ ਉਹਨਾਂ ਦੀ ਸਿੱਖਿਆ ਦੀ ਗੱਲ ਕਰੀਏ ਤਾਂ ਉਹ ਜਲੰਧਰ ਦੇ ਸਕੂਲ ਵਿੱਚ ਪੜ੍ਹੇ ਅਤੇ ਫਿਰ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ ਗ੍ਰੈਜੂਏਸ਼ਨ ਕੀਤੀ। ਗ੍ਰੈਜੂਏਸ਼ਨ ਤੋਂ ਬਾਅਦ ਉਹਨਾਂ ਨੇ ਅੰਗਰੇਜ਼ੀ ਵਿੱਚ ਪੋਸਟ ਗ੍ਰੈਜੂਏਸ਼ਨ ਅਤੇ ਨਾਲ ਹੀ ਡਾਂਸ ਤੇ ਐਕਟਿੰਗ ਦਾ ਕੋਰਸ ਵੀ ਕੀਤਾ। ਤੁਹਾਨੂੰ ਦੱਸ ਦਈਏ ਕਿ varinder ghuman ਦਾ ਪਰਿਵਾਰ ਸ਼ੁਰੂ ਤੋਂ ਹੀ ਖੇਡਾਂ ਨਾਲ ਜੁੜਿਆ ਹੋਇਆ ਸੀ। ਉਹਨਾਂ ਦੇ ਦਾਦਾ ਜੀ ਹਾਕੀ ਦੇ ਇੱਕ ਚੰਗੇ ਖਿਡਾਰੀ ਸਨ ਅਤੇ ਉਹਨਾਂ ਦੇ ਪਿਤਾ ਜੀ ਵੀ ਆਪਣੇ ਸਮੇਂ ਵਿੱਚ ਵਧੀਆ ਕਬੱਡੀ ਖੇਡਦੇ ਸਨ। ਉਹਨਾਂ ਦੇ ਪਿਤਾ ਚਾਹੁੰਦੇ ਸਨ ਕਿ varinder ghuman ਇੱਕ ਵਧੀਆ ਐਥਲੀਟ ਬਣੇ ਤਾਂ ਜੋ ਸਪੋਰਟਸ ਕੋਟੇ ਰਾਹੀਂ ਪੰਜਾਬ ਪੁਲਿਸ ਵਿੱਚ ਨੌਕਰੀ ਪ੍ਰਾਪਤ ਕਰ ਸਕੇ। ਪਰ varinder ghuman ਨੂੰ ਉਹਨਾਂ ਦਿਨਾਂ ਵਿੱਚ ਕ੍ਰਿਕਟ ਖੇਡਣ ਦਾ ਬਹੁਤ ਸ਼ੌਂਕ ਸੀ ਅਤੇ ਉਹ ਆਪਣੀ ਟੀਮ ਵਿੱਚ ਤੇਜ਼ ਗੇਂਦਬਾਜ਼ ਸਨ। ਪਹਿਲਾਂ ਉਹਨਾਂ ਨੂੰ ਬੋਡੀ ਬਿਲਡਿੰਗ ਵਿੱਚ ਕੋਈ ਦਿਲਚਸਪੀ ਨਹੀਂ ਸੀ, ਪਰ ਇੱਕ ਵਾਰ ਜਦੋਂ ਜਲੰਧਰ ਵਿੱਚ ਉਹਨਾਂ ਦੇ ਘਰ ਦੇ ਕੋਲ ਇੱਕ ਬੋਡੀ ਬਿਲਡਿੰਗ ਮੁਕਾਬਲਾ ਹੋਇਆ, ਉਸ ਮੁਕਾਬਲੇ ਵਿੱਚ ਜਦੋਂ varinder ghuman ਨੇ ਸਟੇਜ ਤੇ ਮੁੰਡਿਆਂ ਦੀ ਸੋਹਣੀ ਤਰਾਸੀ ਹੋਈ ਬੋਡੀ ਦੇਖੀ ਤਾਂ ਉਹ ਬਹੁਤ ਪ੍ਰਭਾਵਿਤ ਹੋਏ। ਉਸ ਦਿਨ ਤੋਂ ਹੀ ਉਹਨਾਂ ਨੇ ਇੱਕ ਵਧੀਆ ਸਰੀਰ ਬਣਾਉਣ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਜਿੰਮ ਜਾਣਾ ਸ਼ੁਰੂ ਕੀਤਾ ਅਤੇ ਇੱਕ ਵਧੀਆ ਖੁਰਾਕ ਲੈਣੀ ਸ਼ੁਰੂ ਕਰ ਦਿੱਤੀ।
varinder ghuman ਨੇ ਆਪਣੇ ਉਸਤਾਦ ਅਤੇ ਕੋਚ ਡਾਕਟਰ ਰਣਧੀਰ ਸਿੰਘ ਤੋਂ ਬੋਡੀ ਬਿਲਡਿੰਗ ਦੀ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ। ਭਾਵੇਂ ਉਹਨਾਂ ਦੇ ਪਿਤਾ ਉਹਨਾਂ ਨੂੰ ਐਥਲੀਟ ਬਣਾਉਣਾ ਚਾਹੁੰਦੇ ਸਨ, ਪਰ ਹੁਣ varinder ghuman ਦਾ ਪੂਰਾ ਧਿਆਨ ਬੋਡੀ ਬਿਲਡਿੰਗ ਵੱਲ ਲੱਗ ਚੁੱਕਾ ਸੀ। ਉਹਨਾਂ ਨੇ ਆਪਣੇ ਕੋਚ ਦੀ ਅਗਵਾਈ ਹੇਠ ਲਗਾਤਾਰ 4 ਤੋਂ 5 ਸਾਲ ਤੱਕ ਬਿਨਾਂ ਰੁਕੇ ਸਖਤ ਮਿਹਨਤ ਕੀਤੀ। ਇਸ ਸਖਤ ਮਿਹਨਤ ਤੋਂ ਬਾਅਦ ਉਹਨਾਂ ਨੇ ਇੱਕ ਸ਼ਾਨਦਾਰ ਸਰੀਰ ਬਣਾ ਲਿਆ। ਇੱਕ ਦਿਲ ਖਿੱਚਵੀਂ ਬੋਡੀ ਬਣਾਉਣ ਤੋਂ ਬਾਅਦ ਉਹਨਾਂ ਨੇ ਸਾਲ 2006 ਵਿੱਚ ਪਹਿਲੀ ਵਾਰ ਆਪਣੇ ਸ਼ਹਿਰ ਜਲੰਧਰ ਵਿੱਚ ਹੋਏ ਇੱਕ ਬੋਡੀ ਬਿਲਡਿੰਗ ਮੁਕਾਬਲੇ ਵਿੱਚ ਹਿੱਸਾ ਲਿਆ। ਉੱਥੇ ਉਹਨਾਂ ਨੇ ਡਿਸਟ੍ਰਿਕਟ ਚੈਂਪੀਅਨਸ਼ਿਪ ਵਿੱਚ ਹਿੱਸਾ ਲਿਆ ਅਤੇ ਮਿਸਟਰ ਜਲੰਧਰ ਦਾ ਖਿਤਾਬ ਜਿੱਤਣ ਵਿੱਚ ਸਫਲ ਰਹੇ। ਇਸ ਤੋਂ ਬਾਅਦ ਉਹ ਜੂਨੀਅਰ ਪੰਜਾਬੀ ਚੈਂਪੀਅਨਸ਼ਿਪ ਵਿੱਚੋਂ ਮਿਸਟਰ ਪੰਜਾਬ ਬਣੇ। ਫਿਰ ਉਹਨਾਂ ਨੇ ਜੂਨੀਅਰ ਨੈਸ਼ਨਲ ਵਿੱਚੋਂ ਸਿਲਵਰ ਮੈਡਲ ਜਿੱਤਿਆ। ਉਸੇ ਸਾਲ 2006 ਵਿੱਚ ਉਹ ਵੀਅਤਨਾਮ ਗਏ, ਜਿੱਥੇ ਉਹਨਾਂ ਨੇ ਵਧੀਆ ਪ੍ਰਦਰਸ਼ਨ ਕੀਤਾ ਅਤੇ ਏਸ਼ੀਅਨ ਜੂਨੀਅਰ ਚੈਂਪੀਅਨਸ਼ਿਪ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ। ਇਸ ਤਰ੍ਹਾਂ varinder ghuman ਨੇ 2006 ਵਿੱਚ ਬੋਡੀ ਬਿਲਡਿੰਗ ਸ਼ੁਰੂ ਕੀਤੀ ਅਤੇ ਉਹਨਾਂ ਦਾ ਪਹਿਲਾ ਸਾਲ ਹੀ ਉਹਨਾਂ ਲਈ ਖੁਸ਼ਕਿਸਮਤ ਰਿਹਾ, ਕਿਉਂਕਿ ਉਹਨਾਂ ਨੇ ਕਈ ਮੈਡਲ ਜਿੱਤੇ। ਇਸ ਤੋਂ ਬਾਅਦ 2008 ਵਿੱਚ ਉਹਨਾਂ ਨੇ ਮੇਰਠ ਵਿੱਚ ਨੈਸ਼ਨਲ ਚੈਂਪੀਅਨਸ਼ਿਪ ਵਿੱਚ ਭਾਗ ਲਿਆ, ਜਿੱਥੇ ਉਹ ਸਿਲਵਰ ਮੈਡਲ ਜਿੱਤਣ ਵਿੱਚ ਕਾਮਯਾਬ ਰਹੇ। 2009 ਵਿੱਚ ਉਹ ਕਲਕੱਤਾ ਗਏ ਅਤੇ ਉੱਥੋਂ ਗੋਲਡ ਮੈਡਲ ਜਿੱਤ ਕੇ ਲਿਆਏ। 2009 ਵਿੱਚ ਹੀ varinder ghuman ਨੇ ਔਰੰਗਾਬਾਦ ਵਿੱਚ ਮਿਸਟਰ ਏਸ਼ੀਅਨ ਚੈਂਪੀਅਨਸ਼ਿਪ ਵਿੱਚ ਸਿਲਵਰ ਮੈਡਲ ਜਿੱਤਿਆ। ਦੱਸ ਦਈਏ ਕਿ ਉਹਨਾਂ ਨੂੰ ਯੂਕੇ ਵਿੱਚ ਪ੍ਰੀ ਰੈਸਲਿੰਗ ਲਈ ਵੀ ਚੁਣਿਆ ਗਿਆ ਸੀ। ਜੇ ਉਹਨਾਂ ਦੀ ਖੁਰਾਕ ਦੀ ਗੱਲ ਕਰੀਏ ਤਾਂ varinder ghuman ਇੱਕ ਸ਼ੁੱਧ ਸ਼ਾਕਾਹਾਰੀ ਬੋਡੀ ਬਿਲਡਰ ਸਨ। ਉਹਨਾਂ ਦਾ ਸਾਰਾ ਪਰਿਵਾਰ ਗੁਰਸਿੱਖ ਪਰਿਵਾਰ ਹੈ ਅਤੇ ਉਹਨਾਂ ਦੇ ਘਰ ਵਿੱਚ ਕਦੇ ਵੀ ਮਾਸ, ਅੰਡਾ, ਮੀਟ ਜਾਂ ਸ਼ਰਾਬ ਦੀ ਵਰਤੋਂ ਨਹੀਂ ਕੀਤੀ ਗਈ। ਇਸ ਕਾਰਨ varinder ghuman ਵੀ ਇਹਨਾਂ ਚੀਜ਼ਾਂ ਤੋਂ ਹਮੇਸ਼ਾ ਦੂਰ ਰਹੇ। ਉਹਨਾਂ ਦੇ ਪਰਿਵਾਰ ਦਾ ਇੱਕ ਵੱਡਾ ਡੇਅਰੀ ਫਾਰਮ ਦਾ ਕੰਮ ਵੀ ਸੀ। varinder ghuman ਘਰ ਦੀ ਦੇਸੀ ਖੁਰਾਕ ਨੂੰ ਹੀ ਪਹਿਲ ਦਿੰਦੇ ਸਨ, ਜਿਵੇਂ ਕਿ ਆਮ ਰੋਟੀ, ਦੁੱਧ, ਘਿਓ, ਦਹੀਂ, ਫਲ, ਫਰੂਟ ਜੂਸ ਅਤੇ ਡਰਾਈ ਫਰੂਟ। ਤੁਹਾਨੂੰ ਦੱਸ ਦਈਏ ਕਿ ਇੱਕ ਸ਼ਾਕਾਹਾਰੀ ਹੋਣ ਦੇ ਨਾਤੇ ਉਹ ਸਿਰਫ ਇਹਨਾਂ ਚੀਜ਼ਾਂ ਤੋਂ ਲੋੜੀਂਦਾ ਪ੍ਰੋਟੀਨ ਪੂਰਾ ਨਹੀਂ ਕਰ ਸਕਦੇ ਸਨ, ਕਿਉਂਕਿ ਉਹ ਇੱਕ ਦਿਨ ਵਿੱਚ ਲਗਭਗ ਅੱਧਾ ਕਿਲੋ ਪ੍ਰੋਟੀਨ ਦੀ ਜ਼ਰੂਰਤ ਪੂਰੀ ਕਰਦੇ ਸਨ। ਉਹ ਇਹ ਪ੍ਰੋਟੀਨ ਦੁੱਧ ਤੋਂ ਪੂਰਾ ਕਰਦੇ ਸਨ ਅਤੇ ਬਾਕੀ ਬਚਦਾ ਪ੍ਰੋਟੀਨ ਪੂਰਾ ਕਰਨ ਲਈ ਸਪਲੀਮੈਂਟ ਅਤੇ ਪ੍ਰੋਟੀਨ ਬੋਡੀ ਬਿਲਡਰ ਪਾਊਡਰ ਲੈਂਦੇ ਸਨ, ਜੋ ਕਿ ਉਹ ਜ਼ਿਆਦਾਤਰ ਆਪਣੇ ਕੋਚ ਦੀ ਰੇਖ ਦੇਖ ਹੇਠ ਵਿੱਚ ਲੈਂਦੇ ਸਨ। ਉਹਨਾਂ ਦੀ ਜਿਮ ਦੀ ਪ੍ਰੈਕਟਿਸ ਦੀ ਗੱਲ ਕਰੀਏ ਤਾਂ ਉਹ ਸਵੇਰੇ ਅਤੇ ਸ਼ਾਮ ਦੋ ਵਾਰ 3 ਤੋਂ 4 ਘੰਟੇ ਜਿਮ ਵਿੱਚ ਜ਼ਰੂਰ ਲਗਾਉਂਦੇ ਸਨ ਅਤੇ ਬਾਕੀ ਦਾ ਸਮਾਂ ਆਰਾਮ ਕਰਦੇ ਸਨ, ਕਿਉਂਕਿ ਇੱਕ ਵਧੀਆ ਸਰੀਰ ਬਣਾਉਣ ਲਈ ਜਿਮ, ਖੁਰਾਕ ਅਤੇ ਆਰਾਮ ਤਿੰਨੋਂ ਚੀਜ਼ਾਂ ਬਹੁਤ ਜ਼ਰੂਰੀ ਹਨ। ਹੁਣ ਜੇ ਗੱਲ ਕਰੀਏ ਕਿ varinder ghuman ਬੋਡੀ ਬਿਲਡਿੰਗ ਕਰਦੇ ਕਰਦੇ ਫਿਲਮਾਂ ਵਿੱਚ ਕਿਵੇਂ ਆਏ, ਤਾਂ ਤੁਹਾਨੂੰ ਦੱਸ ਦਈਏ ਕਿ ਸਾਲ 2010 ਵਿੱਚ ਉਹਨਾਂ ਨੂੰ ਇੱਕ ਮੇਲੇ ਵਿੱਚ ਮਹਿਮਾਨ ਵਜੋਂ ਬੁਲਾਇਆ ਗਿਆ ਸੀ। ਉਸ ਮੇਲੇ ਵਿੱਚ ਫਿਲਮ ਪ੍ਰੋਡਿਊਸਰ ਹਰਜਿੰਦਰ ਸਿੰਘ ਧਨੂਆ ਵੀ ਮੌਜੂਦ ਸਨ, ਜੋ ਕਿ ਕਬੱਡੀ ਖੇਡ ਤੇ ਇੱਕ ਪੰਜਾਬੀ ਫਿਲਮ ਬਣਾਉਣਾ ਚਾਹੁੰਦੇ ਸਨ। ਜਦੋਂ ਉਹਨਾਂ ਨੇ ਮੇਲੇ ਵਿੱਚ varinder ghuman ਨੂੰ ਦੇਖਿਆ ਤਾਂ ਉਹਨਾਂ ਨੂੰ varinder ghuman ਦੀ ਲੁੱਕ ਆਪਣੀ ਫਿਲਮ ਦੇ ਕਿਰਦਾਰ ਰੋਲ ਲਈ ਢੁਕਵੀਂ ਲੱਗੀ। ਉਹਨਾਂ ਨੇ varinder ghuman ਨਾਲ ਫਿਲਮ ਬਾਰੇ ਗੱਲ ਕੀਤੀ, ਜਿਸ ਤੋਂ ਬਾਅਦ varinder ghuman ਨੇ 6 ਮਹੀਨੇ ਮੁੰਬਈ ਵਿੱਚ ਐਕਟਿੰਗ ਸਿੱਖੀ। ਇਸ ਤਰ੍ਹਾਂ ਸਾਲ 2012 ਵਿੱਚ ਉਹਨਾਂ ਨੇ ਆਪਣੀ ਪਹਿਲੀ ਪੰਜਾਬੀ ਫਿਲਮ ਕਬੱਡੀ ਵੰਸ ਅਗੇਨ ਵਿੱਚ ਮੁੱਖ ਅਦਾਕਾਰ ਵਜੋਂ ਕੰਮ ਕੀਤਾ। ਇਸ ਫਿਲਮ ਵਿੱਚ varinder ghuman ਦੇ ਨਾਲ ਜਸਵਿੰਦਰ ਭੱਲਾ, ਬੀਨੂ ਢਿੱਲੋਂ ਅਤੇ ਨਛੱਤਰ ਗਿੱਲ ਵਰਗੇ ਵੱਡੇ ਕਲਾਕਾਰਾਂ ਨੇ ਵੀ ਅਦਾਕਾਰੀ ਕੀਤੀ ਅਤੇ ਫਿਲਮ ਕਾਫੀ ਹਿੱਟ ਵੀ ਰਹੀ। ਇਸ ਤੋਂ ਬਾਅਦ ਸਾਲ 2014 ਵਿੱਚ ਉਹਨਾਂ ਨੇ ਇੱਕ ਹਿੰਦੀ film Rare Tiger of the Sundarbans ਵਿੱਚ ਕੰਮ ਕੀਤਾ। ਤੁਹਾਨੂੰ ਦੱਸ ਦਈਏ ਕਿ ਉਹ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੂੰ ਵੀ ਮਿਲ ਚੁੱਕੇ ਸਨ ਅਤੇ ਉਹਨਾਂ ਦੇ ਸੰਬੰਧ ਵਧੀਆ ਸਨ, ਕਿਉਂਕਿ ਕਿਸੇ ਸਮੇਂ ਉਹਨਾਂ ਨੇ ਸਲਮਾਨ ਖਾਨ ਨੂੰ ਵੀ ਸਰੀਰ ਬਣਾਉਣ ਲਈ ਟ੍ਰੇਨਿੰਗ ਦਿੱਤੀ ਸੀ। ਸਾਲ 2019 ਵਿੱਚ ਉਹਨਾਂ ਨੇ ਆਪਣੀ ਆਖਰੀ ਹਿੰਦੀ ਫਿਲਮ ਵੀ ਸਲਮਾਨ ਖਾਨ ਨਾਲ ਹੀ ਕੀਤੀ ਸੀ, ਜਿਸ ਦਾ ਨਾਂ ਟਾਈਗਰ 3 ਹੈ। ਇਸ ਤੋਂ ਇਲਾਵਾ varinder ghuman ਕਈ ਪੰਜਾਬੀ ਗੀਤਾਂ ਦੀਆਂ ਵੀਡੀਓ ਵਿੱਚ ਮਾਡਲਿੰਗ ਕਰ ਚੁੱਕੇ ਸਨ, ਜਿਵੇਂ ਕਿ ਪੰਜਾਬੀ ਗਾਇਕ ਜੈਲੀ ਦੇ ਗੀਤ ਜਿੱਥੋਂ ਲੰਘੀਦਾ ਐਵੇਂ ਨੀ ਲੋਕੀ ਰਾਹ ਛੱਡਦੇ ਵਿੱਚ ਵੀ ਉਹ ਮਾਡਲਿੰਗ ਕਰਦੇ ਨਜ਼ਰ ਆਏ ਅਤੇ ਹੋਰ ਵੀ ਕਈ ਗੀਤਾਂ ਵਿੱਚ ਉਹਨਾਂ ਨੇ ਮਾਡਲ ਵਜੋਂ ਕੰਮ ਕੀਤਾ ਸੀ। ਹੁਣ ਜੇ ਗੱਲ ਕਰੀਏ varinder ghuman ਦੀ ਮੌਤ ਬਾਰੇ ਤਾਂ ਤੁਹਾਨੂੰ ਦੱਸ ਦਈਏ ਕਿ 9 ਅਕਤੂਬਰ 2025 ਨੂੰ ਉਹ ਆਪਣੇ ਮੋਢੇ ਦਾ ਇਲਾਜ ਕਰਵਾਉਣ ਲਈ ਅੰਮ੍ਰਿਤਸਰ ਦੇ ਐਸਕੋਰਟ ਫੋਰਟਿਸ ਹਸਪਤਾਲ ਵਿੱਚ ਗਏ। ਉਹਨਾਂ ਦੇ ਮੋਢੇ ਵਿੱਚ ਸੱਟ ਲੱਗੀ ਸੀ। ਜਦੋਂ ਉਹ 9 ਅਕਤੂਬਰ ਨੂੰ ਸਵੇਰੇ ਮੋਢੇ ਦੀ ਸਰਜਰੀ ਕਰਵਾਉਣ ਲਈ ਹਸਪਤਾਲ ਗਏ ਤਾਂ ਸ਼ਾਮ ਨੂੰ ਇਹ ਖਬਰ ਆਈ ਕਿ varinder ghuman ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਮੌਜੂਦ varinder ghuman ਦੇ ਇੱਕ ਦੋਸਤ ਅਨਿਲ ਗਿੱਲ ਨੇ varinder ghuman ਦੀ ਮ੍ਰਿਤਕ ਦੇਹ ਦੀਆਂ ਤਸਵੀਰਾਂ ਮੀਡੀਆ ਸਾਹਮਣੇ ਪੇਸ਼ ਕੀਤੀਆਂ, ਜਿਸ ਵਿੱਚ varinder ghuman ਦਾ ਸਰੀਰ ਬਿਲਕੁਲ ਨੀਲਾ ਪਿਆ ਹੋਇਆ ਦਿਖਾਈ ਦੇ ਰਿਹਾ ਸੀ। ਉਹਨਾਂ ਦੇ ਦੋਸਤ ਦਾ ਕਹਿਣਾ ਹੈ ਕਿ ਇੱਕ ਆਮ ਬੰਦਾ ਸਵੇਰੇ ਆਪਣੇ ਮੋਢੇ ਦੀ ਸਰਜਰੀ ਕਰਵਾਉਣ ਹਸਪਤਾਲ ਵਿੱਚ ਗਿਆ ਅਤੇ ਸ਼ਾਮ ਨੂੰ ਡਾਕਟਰ ਕਹਿੰਦੇ ਹਨ ਕਿ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਮੌਤ ਹਾਰਟ ਅਟੈਕ ਨਾਲ ਨਹੀਂ, ਸਗੋਂ ਡਾਕਟਰਾਂ ਦੀ ਗਲਤੀ ਕਾਰਨ ਹੋਈ ਲੱਗਦੀ ਹੈ, ਕਿਉਂਕਿ ਮ੍ਰਿਤਕ ਦੇਹ ਦਾ ਰੰਗ ਬਿਲਕੁਲ ਨੀਲਾ ਪੈ ਗਿਆ ਸੀ। ਪੰਜਾਬੀ ਅਦਾਕਾਰ ਕਰਤਾਰ ਚੀਮਾ ਵੀ ਇਹੀ ਕਹਿੰਦੇ ਹਨ ਕਿ ਡਾਕਟਰ ਆਪਣੀ ਨਲਾਇਕੀ ਨੂੰ ਛੁਪਾਉਣ ਲਈ ਇਸ ਨੂੰ ਹਾਰਟ ਅਟੈਕ ਦਾ ਨਾਮ ਦੇ ਰਹੇ ਹਨ। ਸ਼ਾਇਦ ਕਿਤੇ ਨਾ ਕਿਤੇ ਬੋਡੀ ਬਿਲਡਿੰਗ ਦੇ ਅਕਸ ਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਰਤਾਰ ਚੀਮਾ ਨੇ ਇਹ ਵੀ ਕਿਹਾ ਕਿ ਪਰਿਵਾਰ ਨੂੰ ਕਿਸੇ ਹੋਰ ਹਸਪਤਾਲ ਤੋਂ ਪੋਸਟਮਾਰਟਮ ਕਰਵਾਉਣਾ ਚਾਹੀਦਾ ਹੈ ਤਾਂ ਕਿ ਮੌਤ ਦਾ ਅਸਲ ਸੱਚ ਸਾਹਮਣੇ ਆ ਸਕੇ। ਪਹਿਲਾਂ ਜਸਵਿੰਦਰ ਭੱਲਾ, ਫਿਰ ਰਾਜਵੀਰ ਜਵੰਦਾ ਅਤੇ ਹੁਣ varinder ghuman. ਪਤਾ ਨਹੀਂ ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ। ਕਦੇ ਹੜ੍ਹਾਂ ਦੀ ਮਾਰ, ਕਦੇ ਨਸ਼ਿਆਂ ਦੀ ਮਾਰ। ਪੰਜਾਬ ਵਿੱਚ ਸੁੱਖ ਸ਼ਾਂਤੀ ਲਈ ਅਤੇ varinder ghuman ਨੂੰ ਸ਼ਰਧਾਂਜਲੀ ਭੇਟ ਕਰਨ ਲਈ ਟਿੱਪਣੀ ਦੇਵੋ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।